ਹੋਣੇ 4 ਵਜੇ ਕੀ ਕੁਛ ਹੋਇਆ ਜੀ ਇੱਥੇ ਗੇਟ ਵਨ ਕੇ ਤੇ ਅੰਦਰ ਵੜ ਗਏ ਅੰਦਰ ਵੜ ਕੇ ਤੇ ਇੱਕ ਬੰਦੇ ਦੇ ਉੱਤੇ ਹਮਲਾ ਕੀਤਾ ਫਿਰ ਉਹ ਕਿਤੇ ਅਲਮਾ ਦੂਜੇ ਪਾਸੇ ਸੁੱਤਾ ਪਿਆ ਸੀ ਮੈਂ ਆਵਾਜ਼ ਮਾਰੀ ਤਾਂ ਮੇਰੇ ਇੱਕ ਮਾਰੀ ਸੁਣੇ ਤੇ ਠੀਕ ਹੈ ਤੇ ਉਸ ਤੋਂ ਬਾਅਦ ਗੱਲਾਂ ਤੋੜ ਲਈ ਕਿੰਨੇ ਜਨੇ ਲੋਕ ਸੀ ਉਹ ਉਹ 4-5 ਜਨੇ ਸੀ 4-5 ਨੇ ਸੀ ਕੀ ਕੋਈ ਚੋਰੀ ਕਰਕੇ ਲੈ ਕੇ ਗਏ ਇਥੋਂ ਉਹ 32000 ਰੁਪਏ ਲੈ ਕੇ ਤਿੰਨ ਮੋਬਾਈਲ ਇੱਕ ਜਿਹੜਾ ਕੈਮਰੇ ਵਾਲਾ ਹੁੰਦਾ ਨਾ ਡੀਵੀਆਰ ਸਟੋਰੇਜ ਕਰਦਾ ਹੈ ਹਾਂਜੀ ਉਹ ਵਾਈਫਾਈ ਦਾ ਡੋਗਲ ਇਹ ਲੈ ਕੇ ਗਿਆ ਜਿਹੜਾ ਬੰਦਾ ਸਟਾਜ ਦੀ ਮਾਰੀਆਂ ਹੋਰ ਕੌਣ ਸੀਗਾ ਤੁਹਾਡੇ ਨਾਲ ਮੇਰੇ ਨਾਲ ਇੱਕ ਮੁੰਡਾ ਵਰ ਸੀ ਸਟਾਜਾਂ ਲੱਗਿਆ ਹੁੰਦੇ ਨਾ ਉਹਦੇ ਨਹੀਂ ਮੇਰੇ ਹੀ ਵਜੀ ਇੱਕ ਕੀ ਮਾਰੀ ਉਹਨਾਂ ਕੜਾ ਪਾਇਆ ਸੀ ਕੋਈ ਉਹ ਕੜੇ ਦੀ ਵਜੀ ਇੱਥੇ ਕਿੰਨੇ ਵਜੇ ਦਾ ਟਾਈਮ ਇਹ ਪੂਣੀ ਚਾਰ ਵਜੇ ਪੌਣੇ ਚਾਰ ਵਜੇ ਹਾਂ ਕਿੰਨੇ ਕਲੋਕਸ ਚਾਰ ਪੰਜ ਵਜੇ ਤਿੰਨ ਮੋਟਰਸਾਈਕਲ ਤੇ ਅੱਛਾ ਮੋਟਰਸਾਈਕਲਾਂ ਦੇ ਹਾਂ ਇੱਥੇ ਤਿੰਨ ਮੋਟਰਸਾਈਕਲ ਖੜੀ ਦਿੱਤੀ ਤੇ ਅੰਦਰ ਇੰਟਰਵਿਊ ਹੋਇਆ ਉਸ ਤੋਂ ਬਾਅਦ ਕਿਰਨਾ ਗੁਰਪ੍ਰੀਤ ਸਿੰਘ ਜੀ ਗੁਰਪ੍ਰੀਤ ਜੀ ਜਦੋਂ ਇੱਥੇ ਆ ਤੁਹਾਡੇ ਪਪ ਤੇ ਜਿਹੜੀ ਲਾਟ ਹੋਈ ਪਰੋਂ ਹੋਈ ਤੇ ਕਿੰਨੇ ਵਜੇ ਇਹ ਸਵੇਰ 4:00 ਵਜੇ ਦਾ ਟਾਈਮ ਨਹੀਂ ਹੁੰਦਾ ਜਾਂ ਤੇ ਉਹਦਾ ਨੋਟਰੀ ਆਪਣਾ ਸ਼ਟਰ ਛੁੱਟ ਤੁਰਿਆ ਗਈ ਤੇ 22 28000 ਰੁਪਏ ਦੀ ਲਾਟ ਹੋਈ ਹੈ ਇੱਕ ਐਲਸੀਡੀ ਲੈ ਗਈ ਉਸ ਸਮੇਂ ਪੈਟਰੋਲ ਪੰਪ ਤੇ ਕੋਈ ਹੈ ਨਹੀਂ ਸੀ ਮੌਜੂਦ ਉਹ ਆਪਣੇ ਸਾਈਡ ਤੇ ਹੀ ਆਪਣਾ ਬਣਾਇਆ ਹੋਇਆ ਚਵਾਰਾ ਬਣੇ ਉੱਥੇ ਸੀ ਦੋ ਬੰਦੇ ਜਦੋਂ ਉਹਨਾਂ ਨੇ ਅੱਗੋਂ ਬੋਲੇ ਬਾਲੇ ਉਦੋਂ ਭੱਜ ਗਏ ਕਿੰਨੇ ਲੋਕ ਆਏ ਸੀ ਜਿਹਦੇ ਅੰਦਾਜ਼ਾ 3-4 ਰਹਿ ਗਏ ਸਭ ਤੇਜੀ ਮੋਰ ਸਾਹਿਬ ਦੱਸ ਦੇ ਬਾਕੀ ਪੱਕਾ ਨਹੀਂ ਪਤਾ ਉਹ ਥੋੜਾ ਕੀ ਕੀ ਨੁਕਸਾਨ ਹੋਇਆ ਇੱਥੇ ਜੀ ਬਸ ਇੱਕ ਕੈਲਸੀ ਜਿਹਾ ਕੋਈ ਚਾਰਜ ਜਿਹਾ ਛੋਟਾ ਮੋਟਾ ਜਿਹਾ ਪਾਕੀ ਦਾ ਤੇ ਇੱਕ ਆਪਣਾ ਬੱਸ ਭਾਈ 8000 ਰੁਪਏ ਤਮੋ ਜੇ ਨਹੀਂ ਪਹਿਲਾ ਉਹ ਬਰਾਰ ਸਾਹਿਬ ਦੇ ਪੰਪ ਤੇ ਉਹਨਾਂ ਨੇ ਮਲਾਜਮਾਂ ਨੂੰ ਕੁੱਟਿਆ ਤੇ ਉੱਥੋਂ ਕੈਸ਼ ਲੈ ਗਏ ਸਾਰਾ ਸਮਾਨ ਲੈ ਗਏ ਫਿਰ ਸਾਡੇ ਸਾਹਮਣੇ ਪੰਪ ਵਾਲੇ ਫਿਰ ਵੱਡਾ ਡਾਕਾ ਚੋਰੀ ਨਹੀਂ ਡਾਕਾ ਵੱਡਾ ਇਹ ਸਾਡਾ ਟੱਪ ਕੇ ਸਾਡੇ ਦਫ਼ਤਰ ਦੇ ਸਾਰੇ ਜਿੰਦੇ ਭੰਨ ਕੇ ਸਾਡੀ ਸੇਫ ਤੋੜਨ ਦੀ ਕੋਸ਼ਿਸ਼ ਕੀਤੀ ਫਿਰ ਇੱਕ ਕੈਸ਼ ਸੀ 32800 ਲੈ ਗਿਆ ਲਾਸਟ ਦੇ ਵਿੱਚ ਇੱਥੇ ਬਾਹਰ ਦੋ ਬੰਦੇ ਖੜੇ ਸੀ ਸਾਡੇ ਬੰਦਿਆਂ ਨੂੰ ਪਤਾ ਲੱਗ ਗਿਆ ਇਹ ਬੰਦੇ ਉੱਪਰੇ ਆ ਜਦੋਂ ਉਹਨਾਂ ਨੂੰ ਪੁੱਛਿਆ ਤਾਂ ਬੜੀ ਸਪੀਡ ਨਾਲ ਸਾਹਮਣੇ ਦੇਖੋ ਮੇਨ ਗੇਟ ਉੱਥੇ ਪੈਰ ਲਾ ਕੇ ਟੱਪ ਕੇ ਗਏ ਜਿਹੜੀ ਇਹ ਬਹੁਤ ਵੱਡੀ ਘਟਨਾ ਹੈ ਤੇ ਜੀ ਸੇਰੇ ਪੁਲਿਸ ਨੂੰ ਵੀ ਸੂਚਿਤ ਕੀਤਾ ਉਹ ਬੜੀ ਮਤਲਬ ਕਿ ਬਹੁਤ ਨਘੀਰਤਾ ਦੇ ਨਾਲ ਸਾਰੀ ਪੁਲਿਸ ਲੱਗੀ ਵੀ ਹੈ ਸਭ ਤੋਂ ਸਾਬ ਵੀ ਡੀਐਸਪੀ ਸਾਹਿਬ ਵੀ ਸਾਰੇ ਤੇ ਸਾਨੂੰ ਅਸ਼ਤਾਸ ਕਰਦੇ ਆ ਵੀ ਛੇਤੀ ਤੋਂ ਛੇਤੀ ਇਸ ਤਰ੍ਹਾਂ ਦਾ ਇਹ ਚੋਰੀ ਨਹੀਂ ਇਹ ਡਾਕਾ ਇਸ ਤਰ੍ਹਾਂ ਕੰਮ ਕਰਨ ਕਿਹੜੇ ਲੋਕ ਕੰਮ ਕਰਨਗੇ ਜਦੋਂ ਇਹਦੇ ਵੱਡੇ ਡਾਕੇ ਆਠ ਆਦ ਬੰਦੇ ਆ ਕੇ ਛੜਿਆ ਉਹ ਇੱਕ ਸਾਹਮਣੇ ਬੰਪ ਟੇਟਾ ਮਾਰ ਗਿਆ ਮੁੜ ਕੇ ਉਹਨਾਂ ਨੇ ਬੰਦਿਆਂ ਨੇ ਰੌਲਾ ਪਾਇਆ ਦੋਨੇ ਬੰਦੇ ਸ਼ੈਲਰ ਤੋਂ ਬੰਦੇ ਠਾਏ ਵੀ ਆਏ ਕਰਕੇ ਤਿੰਨ ਸਾਢੇ ਤਿੰਨ ਬੰਦੇ ਉੱਠ ਕੇ ਗਏ ਗੋਠੇ ਉੱਠ ਕੇ ਗਏ ਆ ਮਤਲਬ ਬਹੁਤ ਵੱਡੀ ਘਟਨਾ ਹੈ ਬਸ ਆਏ ਕਰ ਤੇ ਜੇ ਕੋਈ ਪਤਾ ਲੱਗਿਆ ਮੋਟਰਸਾਈਕਲ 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 ਕਿਹਨਾਂ ਤੋਂ ਗਿਆ ਹਾਂ ਨਾ ਕਿਹਾ ਨਹੀਂ ਮੋਟਰਸਾਈਕਲ ਬੰਦੇ ਨੇ ਵੇਖਿਆ ਸਾਡੇ ਬੰਦੇ ਨੇ ਦੇਖਿਆ ਹਾਂ ਮੋਟਰਸਾਈਕਲ ਆਇਆ ਸੀ ਕੋਈ ਦੈਸ ਤੋਂ ਜੀ ਗਿਆ ਨਾ ਇਹ 350 ਦੇ ਆਏ ਇਹਨੂੰ 450 ਦੇ ਗਏ ਤੇ ਅੱਜ ਕਰਕਰੀਬ 4:00 ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਸ਼ੈਲਰ ਦੇ ਪੈਟਰੋਲ ਪੰਪ ਦੇ ਉੱਪਰ ਜਿਹੜੀ ਚੋਰੀ ਦੀ ਨੀਦ ਦੇ ਨਾਲ ਬੰਦੇ ਵਰਗੇ ਸੀ ਕਿ ਉਹਨਾਂ ਨੇ ਵਾਰਦਾਤ ਨੂੰ ਇੰਜਾਮ ਦਿੱਤਾ ਤੇ ਜੋ ਕਿ ਉਤੋਂ ਥੋੜਾ ਬੋਤਾ ਕੈਸ਼ ਅਤੇ ਕੁਝ ਉਹਨਾਂ ਦਾ ਸਮਾਨ ਜੀਵੀਅਰ ਵਗੈਰਾ ਉਹ ਲੈ ਗਏ 30 ਹਜ਼ਾਰੀ ਹੈ ਅਸੀਂ ਟੀਮਾਂ ਬਣਾ ਦਿੱਤੀਆਂ ਹਨ ਤੇ ਅਸੀਂ ਬਿਲਕੁਲ ਉਹਨਾਂ ਦਾ ਪਿੱਛਾ ਕਰ ਰਹੇ ਹਾਂ ਕਿਸੇ ਨੂੰ ਬਖਸ਼ਾ ਨਹੀਂ ਜਾਊਗਾ ਜਲਦੀ ਤੋਂ ਜਲਦੀ ਕੇਸ ਜਿਹੜਾ ਟੈਸਕ ਕੀਤਾ ਜਾਊਗਾ ਸਾਡੇ ਲਈ ਬਹੁਤ ਵੱਡਾ ਚੈਲੰਜ ਹੈ ਇਹਨੂੰ ਕੁਝ ਦਿਨਾਂ ਦੇ ਵਿੱਚ ਟੈਸਕ ਕਰਕੇ ਦਿਖਾਵਾਂਗੇ ਅਗਾਂ ਲੱਗ ਰਿਹਾ ਵੀ ਸਾਰੇ ਮੋਟਰਸਾਈਕਲਾਂ ਦੇ ਉੱਤੇ ਆਏ ਜੀ ਕਿ ਕਿ ਉਹ ਆਪਾਂ ਕੀ ਮੰਨੀਏ ਮੋਟਰਸਾਈਕਲ ਕਹਿ ਕੇ ਨਵਾਂ ਬਣ ਕੇ ਹਾਂ ਜੀ ਮੋਟਰਸਾਈਕਲਾਂ ਦੇ ਉੱਪਰ ਆਏ ਲਗ ਲਗ ਮੋਟਰਸਾਈਕਲਾਂ ਦੇ ਉੱਪਰ ਚਾਰ ਪੰਜ ਬੰਦੇ ਇੱਕ ਪਾਸੇ ਸੀਗੇ ਪੰਜ ਸੱਤ ਬੰਦੇ ਇੱਕ ਪਾਸੇ ਸੀ ਪਰ ਛੇਤੀ ਪੁਲਿਸ ਦੀ ਗ੍ਰੈਸਟ ਦੇ ਵਿੱਚ ਆ ਜਾਣਗੇ ਸਰੇਸ਼ ਕਹਿੰਦਾ ਕਿ ਹੋ ਕੀ ਕਹਣਾ ਲੋਕਾਂ ਸੁਣਾ ਦੇਣਾ ਚਾਹੋਗੇ ਪਰ ਲੋਕਾਂ ਨੂੰ ਦੇਖ ਨਹੀਂ ਦਿਨਾ ਜਿਵੇਂ ਕਿ ਧੌਂੜਾ ਟਾਈਮ ਚੱਲ ਰਿਹਾ ਹੈ ਜਿਵੇਂ ਹੁਣ ਅਸੀਂ ਉਹ ਸ਼ੈਲਡਰ ਮਾਲਕ ਨਾਲ ਵੀ ਗੱਲ ਕੀਤੀ ਸੀ ਤੇ ਚੌਕੀਦਾਰ ਵੀ ਦੋਵੇਂ ਸੱਤੇ ਬੈ ਸੀਗੇ ਸੋ ਅਲਰਟનેસ ਥੋੜੀ ਜੀ ਆਲਦੀ ਵੀ ਰੱਖਣਾ ਗਾਇਬ ਵਗਾਇਆ ਜਿਹੜਾ ਰਾਤ ਨੂੰ ਵੀ ਘਟ ਨਹੀਂ ਕੋਈ ਐਕਸੀਡੈਂਟਾਂ ਦਾ ਟਾਈਮ ਐ ਐਕਸੀਡੈਂਟ ਵਗੈਰਾ ਹੋ ਹੀ ਜਾਂਦੇ ਐ ਇਸ ਕਰਕੇ ਧੰਦ ਦੋ ਆਪਾਂ ਨੂੰ ਚੋਰੀ ਤੇ ਜਿਹੜੇ ਐਕਸੀਡੈਂਟ ਦਾ ਵਿਚਾਰ ਰੱਖਣਾ ਪਾਣਾ